ਗਾਇਕ ਤੇ rapper yo yo honey singh ਆਪਣੀ ਕੰਟਰੋਵਰਸ਼ੀਅਲ ਲਾਈਫਸਟਾਈਲ ਦੇ ਕਾਰਨ ਲਗਾਤਾਰ ਲਾਈਮਲਾਈਟ ਵਿੱਚ ਬਣੇ ਰਹਿੰਦੇ ਨੇ। ਪਿਛਲੇ ਕੁਝ ਸਾਲਾਂ ਤੋਂ honey singh ਬਹੁਤ ਗਲਤ ਕਾਰਨਾਂ ਦੇ ਕਾਰਨ ਖਬਰਾਂ ਵਿੱਚ ਬਣੇ ਹੋਏ ਸਨ, ਪਰ ਸ਼ਾਇਦ ਹੁਣ ਉਹਨਾਂ ਦੇ ਲਈ ਸਮਾਂ ਤੇ ਹਾਲਾਤ ਦੋਵੇਂ ਬਦਲ ਚੁੱਕੇ ਨੇ। honey singh ਇੰਨੀ ਦਿਨੀ ਆਪਣੇ ਕੰਸਰਟਸ ਦੇ ਕਾਰਨ ਸੁਰਖੀਆਂ ਵਿੱਚ ਛਾਏ ਹੋਏ ਨੇ, ਪਰ ਹੁਣ ਉਹ ਇੱਕ ਖਾਸ ਕਾਰਨ ਕਰਕੇ ਸੋਸ਼ਲ ਮੀਡੀਆ ਤੇ ਛਾ ਗਏ ਨੇ। ਹਾਲ ਹੀ ਵਿੱਚ ਉਹਨਾਂ ਦਾ ਇੱਕ ਦਿਲ ਨੂੰ ਛੂਹ ਲੈਣ ਵਾਲਾ ਵੀਡੀਓ ਸਾਹਮਣੇ ਆਇਆ ਹੈ, ਜਿਸ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ। honey singh ਨੇ ਕੁਝ ਅਜਿਹਾ ਕੀਤਾ ਹੈ ਜਿਸ ਦੇ ਬਾਅਦ ਉਹਨਾਂ ਦੇ ਫੈਨਸ ਉਹਨਾਂ ਦੀ ਤਾਰੀਫ ਕਰਦੇ ਨਹੀਂ ਥੱਕ ਰਹੇ। ਵਾਇਰਲ ਹੋਏ ਇਸ ਵੀਡੀਓ ਵਿੱਚ honey singh ਸੜਕ ਦੇ ਕਿਨਾਰੇ ਬੈਠ ਕੇ ਗਰੀਬ ਬੱਚਿਆਂ ਨੂੰ ਖਾਣਾ ਖੁਆਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੌਰਾਨ ਨੋਇਡਾ ਦੇ ਸੈਕਟਰ 63 ਵਿੱਚ ਇਲੈਕਟ੍ਰੋਨਿਕ ਮੈਟਰੋ ਸਟੇਸ਼ਨ ਤੇ ਭਾਰੀ ਭੀੜ ਵੇਖਣ ਨੂੰ ਮਿਲੀ, ਜੋ ਕਿ honey singh ਨੂੰ ਦੇਖਣ ਲਈ ਉੱਥੇ ਰੁਕ ਗਏ। ਹਾਲ ਹੀ ਵਿੱਚ honey singh ਦਿੱਲੀ ਵਿੱਚ ਆਪਣੇ ਘਰ ਨੂੰ ਵਿਜ਼ਿਟ ਕਰਨ ਲਈ ਆਏ ਸਨ। ਇਸ ਦੌਰਾਨ ਉਹਨਾਂ ਨੇ ਨੋਇਡਾ ਦਾ ਦੌਰਾ ਵੀ ਕੀਤਾ। ਜਦੋਂ ਉਹ ਕਾਰ ਵਿੱਚ ਬੈਠੇ ਸਨ ਤਾਂ ਉਹਨਾਂ ਦੀ ਨਜ਼ਰ ਸੜਕ ਦੇ ਕਿਨਾਰੇ ਬੈਠੇ ਗਰੀਬ ਬੱਚਿਆਂ ਤੇ ਪਈ, ਜਿਸ ਤੋਂ ਬਾਅਦ honey singh ਨੇ ਆਪਣੀ ਕਾਰ ਰੋਕੀ ਤੇ ਉਹਨਾਂ ਦੇ ਲਈ ਹਲਦੀਰਾਮ ਰੈਸਟੋਰੈਂਟ ਤੋਂ ਖਾਣਾ ਮੰਗਵਾਇਆ। ਸਿਰਫ ਇਹੀ ਨਹੀਂ, honey singh ਖੁਦ ਸੜਕ ਦੇ ਕਿਨਾਰੇ ਬੈਠੇ ਬੱਚਿਆਂ ਨੂੰ ਖਾਣਾ ਖੁਆਉਂਦੇ ਹੋਏ ਵੀ ਨਜ਼ਰ ਆਏ। ਵੀਡੀਓ ਵਿੱਚ ਉਹਨਾਂ ਦੇ ਆਲੇ-ਦੁਆਲੇ ਬੱਚੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਇਸ ਦੌਰਾਨ honey singh ਦੇ ਫੈਨਸ ਨੋਇਡਾ ਦੇ ਸੈਕਟਰ 63 ਦੇ ਐਚ ਬਲਾਕ ਵਿੱਚ ਇਲੈਕਟ੍ਰੋਨਿਕ ਮੈਟਰੋ ਸਟੇਸ਼ਨ ਦੇ ਆਲੇ-ਦੁਆਲੇ ਇਕੱਠੇ ਹੋ ਗਏ, ਜਿਸ ਦੇ ਕਾਰਨ ਉੱਥੇ ਟ੍ਰੈਫਿਕ ਜਾਮ ਹੋ ਗਿਆ। honey singh ਨੇ ਆਪਣੇ ਅਫੀਸ਼ੀਅਲ ਇੰਸਟਾਗ੍ਰਾਮ ਅਕਾਊਂਟ ਤੇ ਮੁਸਕਰਾਉਂਦੇ ਹੋਏ ਬੱਚਿਆਂ ਦੀ ਇੱਕ ਤਸਵੀਰ ਵੀ ਪੋਸਟ ਕੀਤੀ ਹੈ। ਹੁਣ honey singh ਦੇ ਇਸ ਜੈਸਚਰ ਦੀ ਉਹਨਾਂ ਦੇ ਫੈਨ ਕਾਫੀ ਜ਼ਿਆਦਾ ਤਾਰੀਫ ਕਰ ਰਹੇ ਨੇ। ਮਿਊਜ਼ਿਕ ਇੰਡਸਟਰੀ ਵਿੱਚ ਵਾਪਸੀ ਕਰਨ ਤੋਂ ਬਾਅਦ honey singh ਆਪਣੇ ਗੀਤਾਂ ਨੂੰ ਲੈ ਕੇ ਲਗਾਤਾਰ ਚਰਚਾ ਵਿੱਚ ਬਣੇ ਹੋਏ ਨੇ। ਹਾਲ ਹੀ ਵਿੱਚ honey singh ਨੇ ਬਿਗ ਬੌਸ 13 ਫੇਮ ਸ਼ਹਿਨਾਜ਼ ਗਿੱਲ ਦੇ ਨਾਲ ਆਪਣੇ ਨਵੇਂ ਗੀਤ ਵੈਨ ਐਂਡ ਵੇਅਰ ਨੂੰ ਰਿਲੀਜ਼ ਕੀਤਾ ਸੀ, ਜੋ ਕਿ ਕਾਫੀ ਜ਼ਿਆਦਾ ਚਰਚਾ ਵਿੱਚ ਛਾਇਆ ਹੋਇਆ ਹੈ। ਇਹ ਗਾਣਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਟ੍ਰੈਂਡ ਕਰ ਰਿਹਾ ਹੈ। ਇਹ ਗੀਤ ਸ਼ਹਿਨਾਜ਼ ਗਿੱਲ ਦੀ ਆਉਣ ਵਾਲੀ ਪੰਜਾਬੀ ਫਿਲਮ ਇੱਕ ਕੁੜੀ ਦਾ ਹੈ, ਜੋ ਕਿ 19 ਸਤੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ। ਅਮਰਜੀਤ ਸਿੰਘ ਸਾਰਾ ਦੁਆਰਾ ਨਿਰਦੇਸ਼ਿਤ ਇਹ ਫਿਲਮ ਸ਼ਹਿਨਾਜ਼ ਗਿੱਲ ਦੀ ਐਜ਼ ਅ ਪ੍ਰੋਡਿਊਸਰ ਪਹਿਲੀ ਫਿਲਮ ਹੈ। honey singh ਜੋ ਕਿ ਇੱਕ ਛੋਟੀ ਜਿਹੀ ਜਗ੍ਹਾ ਤੋਂ ਉੱਠ ਕੇ ਦੇਸ਼ ਤੇ ਦੁਨੀਆ ਵਿੱਚ ਆਪਣਾ ਨਾਮ ਬਣਾ ਚੁੱਕੇ ਨੇ ਤੇ ਫਿਰ ਸਫਲਤਾ ਦਾ ਸਵਾਦ ਵੀ ਉਹਨਾਂ ਨੇ ਚੱਖਿਆ, ਪਰ ਆਪਣੇ ਕਰੀਅਰ ਦੇ ਟੌਪ ਤੇ ਪਹੁੰਚ ਕੇ ਉਹਨਾਂ ਨੇ ਕੁਝ ਅਜਿਹਾ ਕੀਤਾ ਕਿ ਉਹਨਾਂ ਨੂੰ ਇਹ ਸਭ ਕੁਝ ਛੱਡਣਾ ਪਿਆ ਤੇ ਇੱਕ ਕਮਰੇ ਵਿੱਚ ਬੰਦ ਹੋਣ ਲਈ ਮਜਬੂਰ ਹੋਣਾ ਪਿਆ। ਇਸ ਦਾ ਕਾਰਨ ਸੀ ਉਹਨਾਂ ਦੀ ਬਿਮਾਰੀ। ਜਦੋਂ ਉਹਨਾਂ ਦੇ ਕਰੀਅਰ ਦਾ ਗ੍ਰਾਫ ਉੱਪਰ ਜਾ ਰਿਹਾ ਸੀ ਤਾਂ ਉਹਨਾਂ ਦੇ ਹੈਲਥ ਇਸ਼ੂਜ਼ ਦੇ ਕਾਰਨ ਉਹ ਇੰਡਸਟਰੀ ਤੋਂ ਦੂਰ ਹੋ ਗਏ, ਪਰ ਇਸ ਸਭ ਦੇ ਨਾਲ ਫਾਈਟ ਕਰਨ ਤੋਂ ਬਾਅਦ ਹੁਣ honey singh ਆਪਣੀ ਜ਼ਬਰਦਸਤ ਵਾਪਸੀ ਕਰ ਚੁੱਕੇ ਨੇ। ਹੁਣ ਹਰ ਦਿਨ ਉਹਨਾਂ ਦੇ ਫੈਨਸ ਨੂੰ ਉਹਨਾਂ ਦੀ ਪਰਸਨੈਲਿਟੀ ਦੇ ਕੁਝ ਪੋਜ਼ਿਟਿਵ ਐਸਪੈਕਟਸ ਦੇਖਣ ਨੂੰ ਮਿਲ ਰਹੇ ਨੇ, ਜੋ ਕਿ ਕਾਫੀ ਚੰਗੇ ਨੇ।